ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਇੱਕ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਬੜੀ ਸਪੈਸ਼ਲ ਵੀਡੀਓ ਆ। ਵੈਸੇ ਆਪਾਂ ਐਨੀਮਲ ਦੀ ਵੀਡੀਓ ਅਕਸਰ ਕਰਦੇ ਰਹਿੰਦੇ ਆ, ਐਨੀਮਲ ਮੱਝਾਂ, ਗਾਵਾਂ, ਵਹਿੜਾਂ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ, ਤੇ ਇੱਕ ਕਾਫੀ ਸ਼ੌਂਕੀ ਭਰਾ ਦੇ ਕੋਲ ਆਏ ਆ ਅੱਜ। ਜਿੱਥੇ ਆਪਾਂ ਖੜੇ ਆ ਜਾਂ ਜਿੱਥੇ ਬੈਠੇ ਆ, ਪਿੰਡ ਖੋਸੇ ਕੋਟਲੇ, ਧਰਮਕੋਟ ਤਹਿਸੀਲ ਤੇ ਜ਼ਿਲ੍ਹੇ ਮੋਗੇ ਦਾ ਪਿੰਡ ਆ ਖੋਸਾ ਕੋਟਲਾ। ਹਰਜੀਤ ਵੀਰ ਮੇਰੇ ਨਾਲ ਬੈਠਾ, ਤੇ ਅੱਜ ਕਿਉਂਕਿ ਹਰੇਕ ਭਰਾ ਦਾ ਸ਼ੌਂਕ ਹੁੰਦਾ ਹੈ, ਕਿਸੇ ਵੀਰ ਨੂੰ ਜਰਮਨ ਸ਼ੈਫਰਡ ਦਾ, ਕਿਸੇ ਨੂੰ ਅਮਰੀਕਨ ਬੁੱਲੀ ਦਾ, ਤੇ ਕਿਸੇ ਭਰਾ ਦੇ ਹੋਰ ਵੀ ਵੱਖੋ ਵੱਖਰੇ ਬਰੀਡ ਦੇ ਉੱਪਰ ਸ਼ੌਂਕ ਹੁੰਦੇ ਆ। ਖਾਸ ਕਰਕੇ ਡੌਗ ਦੇ ਵਿੱਚ ਹਸਕੀ ਡੌਗ ਦਾ ਵੀਰ ਬੜਾ ਸ਼ੌਕੀਨ ਆ, ਸ਼ੌਂਕ ਰੱਖਦਾ। ਹਸਕੀ ਡੌਗ ਵੀਰ ਦੇ ਕੋਲ ਆ, ਫੀਮੇਲਸ ਨੇ, ਤੇ ਨਾਲ ਦੀ ਨਾਲ ਜਿਹੜੇ ਅੱਜ ਪੱਪ ਵੀਰ ਸੇਲ ਕਰਦਾ ਪਿਆ, ਤਿੰਨ ਫੀਮੇਲ ਪੱਪ ਨੇ ਜਿਹੜੇ ਵੀਰ ਸੇਲ ਕਰਦਾ ਪਿਆ। ਪੂਰੀ ਗੱਲਬਾਤ ਕਰਾਂਗੇ, ਤੇ ਨਾਲ ਦੀ ਨਾਲ ਤੁਸੀਂ ਜਿਹੜੇ ਹਸਕੀ ਡੌਗ ਫੀਮੇਲ ਦੇਖ ਰਹੇ ਹੋ, ਚੰਗੀ ਕੁਆਲਿਟੀ ਦੇ ਵਿੱਚ ਨੇ। ਬਾਕੀ ਪ੍ਰੋਪਰ ਆਪਾਂ ਪੁੱਛਾਂਗੇ ਵੀਰ ਤੋਂ, ਉਹਨਾਂ ਦਾ ਪ੍ਰੋਫੈਸ਼ਨ ਪੁੱਛਾਂਗੇ ਵੀ ਕਿੰਨੇ ਕੁ ਲੌਂਗ ਟਾਈਮ ਤੋਂ ਜਿਹੜਾ ਇਹ ਕੰਮ ਕਰਦੇ ਆ ਰਹੇ ਆ ਇੱਕ ਨਸਲ ਬਰੀਡ ਦੇ ਉੱਪਰ। ਸਭ ਤੋਂ ਪਹਿਲਾਂ ਹਰਜੀਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਵੀਰੇ?
ਹਾਂਜੀ, ਠੀਕ ਠਾਕ ਜੀ।
ਠੀਕ ਆ। ਅੱਛਾ, ਇੱਕ ਜਿਹੜੀ ਆਪਣੇ ਕੋਲ ਬਰੀਡ ਆ ਵੀਰ ਹਸਕੀ, ਤੇ ਸਾਈਬੇਰੀਅਨ ਹਸਕੀ ਆ ਗਏ ਹਨਾ?
ਹਾਂਜੀ। ਹਾਂਜੀ ਬਾਈ।
ਤੇ ਕਾਫੀ ਭਰਾਵਾਂ ਦਾ ਸ਼ੌਂਕ ਆ, ਮਤਲਬ ਇਹਨਾਂ ਦਾ ਕਿੱਦਾਂ ਟ੍ਰੈਂਡ ਚੱਲਦਾ ਪਿਆ ਅੱਜ ਕੱਲ? ਜਿੱਦਾਂ ਆਪਾਂ ਵੇਖਦੇ ਆ ਵੀ ਆਪਣੇ ਭੈਣ ਭਰਾ ਆਪਣੇ ਯੰਗ ਜਾਂ ਬੱਚਿਆਂ ਨੂੰ ਕਿਹੋ ਜਿਹਾ ਸ਼ੌਂਕ ਆ ਇਸ ਡੌਗ ਬਰੀਡ ਨੂੰ ਲੈ ਕੇ?
ਬਈ ਇਹਦਾ ਬਹੁਤ ਜਣਿਆਂ ਨੂੰ, ਬੰਦਿਆਂ ਨੂੰ ਸ਼ੌਂਕ ਆ ਇਹਨਾਂ ਦਾ, ਤੇ ਜਿਹੜੇ ਬੰਦੇ ਰੱਖਣਾ ਚਾਹੁੰਦੇ ਆ, ਉਹਨਾਂ ਲਈ ਆਪਾਂ ਅੱਜ ਇਹ ਹਸਕੀ ਫੀਮੇਲ ਲੈ ਕੇ ਆਏ ਆ।
ਹਾਂਜੀ ਹਾਂਜੀ ਠੀਕ ਆ ਜੀ, ਠੀਕ ਆ ਜੀ। ਇਹ ਅੱਜ ਆਪਾਂ ਸੇਲ ਕਰਦੇ ਪਏ ਆ ਹਨਾ?
ਸੇਲ ਕਰਦੇ ਪਏ ਆ ਬਈ ਆਪਾਂ।
ਠੀਕ ਆ। ਅੱਛਾ ਹਰਜੀਤ ਬਾਈ, ਇਹ ਇੱਕ ਤਾਂ ਜਿਹੜੀ ਫੀਮੇਲ ਆਪਣੇ ਕੋਲ ਇੱਕ ਆ ਕਿ ਦੋ ਫੀਮੇਲ ਨੇ ਆਪਣੇ ਕੋਲ ਜਿਹੜੇ ਹਸਕੀ ਦੇ ਵਿੱਚ?
ਦੋ ਫੀਮੇਲ ਆ ਬਈ ਆਪਣੇ ਕੋਲੇ।
ਠੀਕ, ਇਹ ਬਲੂ ਆਈਸ ਵਾਲੇ ਆ ਗਏ ਨਾ ਜਿਹੜੇ ਹਨਾ, ਨੀਲੀਆਂ ਅੱਖਾਂ ਵਾਲੇ।
ਹਾਂ ਹਾਂਜੀ ਬਈ, ਬਲੂ ਆਈਸ ਵਾਲੇ ਆ। ਹਾਂਜੀ।
ਠੀਕ ਆ। ਅੱਛਾ ਹਰਜੀਤ ਬਾਈ, ਜੇਕਰ ਆਪਾਂ ਤੁਹਾਡੇ ਪ੍ਰੋਫੈਸ਼ਨ ਦੀ ਗੱਲ ਕਰੀਏ ਥੋੜੀ ਬੈਕ ਸਾਈਡ, ਕਿੰਨੇ ਕੁ ਲੰਮੇ ਸਮੇਂ ਤੋਂ ਜਿਹੜਾ ਕੰਮ ਇਸ ਬਰੀਡ ਦੇ ਉੱਤੇ ਕਰਦੇ ਆ ਰਹੇ ਜੇ? ਇਹੋ ਬਰੀਡ ਦੇ ਉੱਪਰ ਹੀ ਕੰਮ ਕਰਦੇ ਆ ਰਹੇ ਜੇ, ਹਸਕੀ ਦੇ ਉੱਪਰ ਹੀ ਜ਼ਿਆਦਾਤਰ, ਕਿ ਜਾਂ ਹੋਰ ਵੀ ਬਰੀਡ ਆਪਾਂ ਰੱਖ ਰੱਖੀ ਹੈ?
ਨਹੀਂ ਵੀਰੇ, ਆਪਣੇ ਕੋਲੇ ਇਕੱਲੇ ਹਸਕੀ ਆ।
ਹਸਕੀ ਆ।
ਆਪਾਂ ਨੂੰ ਦੋ ਸਾਲ ਹੋ ਗਏ ਆ ਤਕਰੀਬਨ।
ਠੀਕ ਆ, ਠੀਕ ਆ,
ਛੋਟੇ ਬੱਚੇ ਲਿਆਂਦੇ ਸੀ ਉਹ, ਤੇ ਡੇਢ ਸਾਲ ਦੀ ਹੋ ਗਏ ਉਹ, ਦੋ ਸਾਲ ਦੀ ਹੋ ਕੇ ਸੂਈ ਆ।
ਠੀਕ ਆ, ਠੀਕ ਆ। ਇਹ ਜਿਹੜੀ ਵੱਡੀ ਫੀਮੇਲ ਆ, ਜਿਨ੍ਹਾਂ ਜਿਸ ਫੀਮੇਲ ਨੇ ਜਨਮ ਦਿੱਤਾ ਇਹਨਾਂ ਬੱਚਿਆਂ ਨੂੰ, ਇਹ ਆਪ ਦੋ ਸਾਲ ਦੀ ਆ।
ਹਾਂਜੀ ਹਾਂਜੀ।
ਠੀਕ ਆ ਵੀਰੇ। ਇਹ ਬੱਚਿਆਂ ਦੀ ਉਮਰ ਕਿੰਨੀ ਹੈ ਜਿਹੜੀਆਂ ਆਪਾਂ ਫੀਮੇਲਾਂ ਸੇਲ ਕਰਦੇ ਪਏ ਆ?
ਬੱਚਿਆਂ ਦੀ ਉਮਰ ਵੀਰੇ ਸਤਵੰਜਾ ਸਤਵੰਜਾ ਦਿਨ ਦੇ ਬੱਚੇ ਆ।
ਠੀਕ ਆ। ਲਓ ਵੀ, ਇਹ ਸਤਵੰਜਾ ਸਤਵੰਜਾ ਦਿਨਾਂ ਦੇ ਦੋਸਤੋ ਬੱਚੇ ਨੇ, ਫੀਮੇਲ ਨੇ। ਇਹ ਹਰਜੀਤ ਸਾਰੀਆਂ ਫੀਮੇਲ ਨੇ ਆਪਣੇ ਕੋਲ?
ਹਾਂਜੀ, ਸਾਰੀਆਂ ਫੀਮੇਲ ਆ ਬਈ।
ਠੀਕ ਆ ਜੀ। ਤੇ ਬਾਕੀ ਹਰਜੀਤ, ਜੇਕਰ ਇਹਨਾਂ ਦੇ ਮਦਰ ਦੀ ਤਾਂ ਆਪਣੇ ਕੋਲ ਚਲੋ ਪ੍ਰੂਫ ਹੈਗਾ, ਮਦਰ ਤਾਂ ਆਪਣੇ ਕੋਲ ਹੀ ਆ, ਜਿਹੜੇ ਭੈਣ ਭਰਾ ਨੇ ਖਰੀਦਦਾਰੀ ਕਰਨੀ ਆ ਉਹਨਾਂ ਮਦਰ ਇਹਦੀ ਦੇਖ ਹੀ ਲੈਣੀ ਆ।
ਹਾਂਜੀ ਹਾਂਜੀ।
ਤੇ ਜੇਕਰ ਫਾਦਰ ਦੀ ਗੱਲ ਕਰੀਏ, ਫਾਦਰ ਬਲੱਡ ਲਾਈਨ ਕਿਹੜੇ ਪਾਸਿਓਂ ਆ, ਕਿੱਧਰੋਂ ਆ?
ਵੀਰੇ ਹੁਸ਼ਿਆਰਪੁਰ ਕ੍ਰਿਸਟਲ ਡੌਗ ਵਾਲਿਆਂ ਤੋਂ ਆਪਾਂ ਇਹਨਾਂ ਦੀ ਮੀਟਿੰਗ ਕਰਵਾਈ ਸੀਗੀ, ਤੇ ਉੱਥੋਂ ਇਹਨਾਂ ਦੀ ਮੇਰੇ ਕੋਲ ਵੀਡੀਓ ਹੈਗੀ ਆ, ਮੈਂ ਤੁਹਾਨੂੰ ਵੀਡੀਓ ਦੇ ਦੂੰਗਾ, ਤੁਸੀਂ ਨਾਲ ਐਡ ਕਰ ਦਿਓ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਮੀਟਿੰਗ ਦੀ ਹੈਗੀ ਆਪਣੇ ਕੋਲ?
ਹਾਂਜੀ, ਮੀਟਿੰਗ ਦੀ ਹੈਗੀ ਹੈ ਜੀ ਆਪਣੇ ਕੋਲੇ।
ਠੀਕ ਆ ਜੀ। ਕ੍ਰਿਸਟਲ ਡੌਗ ਵਾਲੇ ਆ ਹੁਸ਼ਿਆਰਪੁਰ ਤੋਂ, ਮਤਲਬ ਕਿ ਕੰਪੀਟੀਸ਼ਨ ਜਿਵੇਂ ਆਪਣੇ ਡੌਗ ਸ਼ੋਅ ਹੁੰਦੇ ਰਹਿੰਦੇ ਆ ਪੰਜਾਬ ਦੇ ਵਿੱਚ ਜਾਂ ਆਊਟ ਆਫ ਸਟੇਟ, ਤੇ ਵੀਰ ਹੁਣੀ ਉਹ ਅਟੈਂਡ ਕਰਦੇ ਆ।
ਕ੍ਰਿਸਟਲ ਡੌਗ ਵਾਲੇ, ਹਾਂਜੀ, ਹੁਸ਼ਿਆਰਪੁਰ ਤੋਂ। ਹਾਂਜੀ, ਅਟੈਂਡ ਕਰਦੇ ਆ ਵੀਰੇ। ਉਹਨਾਂ ਕੋਲੇ ਪੰਤਾਲੀ ਤੋਂ ਪਚਵੰਜਾ ਡੌਗ ਹੈਗੇ ਆ।
ਪੰਤਾਲੀ ਤੋਂ ਪਚਵੰਜਾ ਡੌਗ, ਉਹ ਹਸਕੀ ਆ ਕਿ ਹੋਰ ਵੀ ਆ?
ਹਸਕੀ ਆ, ਓਨਲੀ ਹਸਕੀ ਦਾ ਕੰਮ ਹੀ ਉਹਨਾਂ ਦਾ, ਓਨਲੀ ਹਸਕੀ ਦਾ ਕੰਮ ਹੀ ਉਹਨਾਂ ਦਾ।
ਓਨਲੀ ਹਸਕੀ ਦਾ ਕੰਮ ਆ। ਠੀਕ ਹੈ ਜੀ। ਅੱਛਾ ਹਰਜੀਤ, ਜਿਹੜੀ ਮੀਟਿੰਗ ਆਪਾਂ ਕਰਾਈ ਆ ਆਪਣੀ ਫੀਮੇਲ, ਇਹ ਕਿਹੜੇ ਕਲਰ ਦੀ ਗੱਲ ਕਰ ਲਈਏ?
ਹਾਂਜੀ।
ਜਿਵੇਂ ਇਹਨਾਂ ਦਾ ਇੱਕ ਕਲਰ ਹੈਗਾ, ਜਿਵੇਂ ਇੱਕ ਆਪਾਂ ਗੱਲ ਕਰਦੇ ਹਾਂ ਵੀ ਸੀਮੈਂਟ ਤੇ ਬਲੈਕ ਰੰਗਾ ਜਾਂ ਵਾਈਟ ਦਾ ਕੰਬੀਨੇਸ਼ਨ ਜਿਹਾ, ਓਰੀਜਨਲ ਕਲਰ ਆ ਸਾਈਬੇਰੀਅਨ ਜਿਹੜੀ ਹਸਕੀ ਆ, ਉਹ ਕਲਰ ਕਿਹੜਾ ਸੀਗਾ ਜਿਹੜੇ ਕੋਲ ਆਪਾਂ ਮੀਟਿੰਗ ਕਰਵਾਈ?
ਹਾਂਜੀ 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 ਹਾਂਜੀ। ਉਹ ਵੀਰੇ ਤਾਂਬੇ ਰੰਗਾ ਕਲਰ ਆ, ਗੋਲਡਨ ਕਲਰ ਕਹਿ ਸਕਦੇ ਆਪਾਂ।
ਗੋਲਡਨ ਤਾਂਬੇ ਰੰਗਾ।
ਹਾਂਜੀ।
ਠੀਕ ਹੈ ਵੀਰੇ, ਠੀਕ ਆ। ਤੇ ਬਾਕੀ ਅੱਜ ਜਿਹੜੀਆਂ ਦੋਸਤੋ ਫੀਮੇਲ ਵੀਰ ਸੇਲ ਕਰਦਾ ਪਿਆ, ਤੁਸੀਂ ਸਕਰੀਨ ਦੇ ਉੱਪਰ ਜਿਹੜੇ ਬੱਚੇ ਚੰਗੀ ਤਰ੍ਹਾਂ ਦੇਖ ਵੀ ਰਹੇ ਜੇ, ਤੇ ਜਿਸ ਡੌਗ ਤੋਂ ਵੀਰ ਉਹਨਾਂ ਨੇ ਮੀਟਿੰਗ ਕਰਵਾਈ ਆ ਉਹਦੀ ਆਪਾਂ ਇੱਕ ਵੱਖਰੇ ਤੌਰ ਤੇ ਨਾਲ ਇੱਕ ਕਲਿੱਪ ਵੀ ਚਲਾ ਦਾਂਗੇ, ਠੀਕ ਆ ਜੀ। ਬਾਕੀ ਕ੍ਰਿਸਟਲ ਡੌਗ ਵਾਲੇ ਆ ਹੁਸ਼ਿਆਰਪੁਰ ਤੋਂ, ਮੈਨੂੰ ਲੱਗਦਾ ਵੀ ਜਿਹੜੇ ਭਰਾ ਆਪਣੇ ਇਸ ਨਸਲ ਬਰੀਡ ਦੇ ਪਾਰਖੂ ਆ ਜਾਂ ਹੋਰ ਵੀ ਭਰਾ ਡੌਗ ਸ਼ੋਅ ਜਾਂ ਅਟੈਂਡ ਕਰਦੇ ਆ, ਉਹਨਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਉਹਨਾਂ ਵੀਰ ਦੀ ਪਿੱਛੋਂ ਬੈਕਗ੍ਰਾਉਂਡ ਕੀ ਆ, ਉਹਨਾਂ ਕੋਲ ਕਿਹੋ ਕਿਹੋ ਜੀ ਵੈਰਾਈਟੀ ਕੁਆਲਿਟੀ ਅੱਜ ਮੌਜੂਦ ਆ। ਅੱਛਾ ਹਰਜੀਤ ਭਾਈ, ਮਤਲਬ ਕੋਈ ਸ਼ੌਂਕ ਹੈਗਾ, ਮਤਲਬ ਗਾਂ ਆਪਾਂ ਕੋਈ ਡੌਗ ਸ਼ੋਅ ਵੀ ਮੇਲਾ ਕੋਈ ਅਟੈਂਡ ਕੀਤਾ ਜਾਂ ਮਤਲਬ ਆਪਣਾ ਘਰ ਤੱਕ ਅਜੇ ਤੱਕ ਹੀ ਸੀਮਤ ਆ, ਬੱਚੇ ਸੇ ਸੇਲ ਕਰਨ ਦਾ ਹੀ ਪ੍ਰੋਗਰਾਮ ਅਜੇ ਤੱਕ?
ਨਹੀਂ, ਘਰ ਤੱਕ ਹੀ ਆਈ ਆਪਾਂ। ਇੱਕ ਡੌਗ ਸ਼ੋਅ ਤੇ ਲੈ ਕੇ ਗਿਆ ਸੀਗਾ ਮੈਂ, ਤੇ ਉੱਥੇ ਜਾਣੀ ਕਿ ਵਧੀਆ ਰਿਸਪੌਂਸ ਰਿਹਾ।
ਅੱਛਾ, ਹਾਂ, ਚੰਗਾ ਰਿਸਪੌਂਸ ਰਿਹਾ।
ਹਾਂਜੀ, ਚੰਗਾ ਰਿਸਪੌਂਸ ਰਿਹਾ।
ਠੀਕ ਹੈ ਵੀਰੇ, ਠੀਕ ਆ। ਤੇ ਅੱਛਾ ਹਰਜੀਤ, ਅੱਜ ਜਿਹੜੀਆਂ ਆਪਾਂ ਫੀਮੇਲ ਨਾਲ ਡੌਗ ਇਹ ਸੇਲ ਕਰਦੇ ਪਏ ਆ, ਇੱਕ ਫੀਮੇਲ ਦੀ ਕੀ ਕੀਮਤ ਰੱਖੀ ਆ ਬਾਈ?
ਹਾਂਜੀ।
ਇੱਕ ਪਰਸਨ ਇੱਕ ਫੀਮੇਲ ਖਰੀਦਣਾ ਚਾਹੁੰਦਾ ਤਾਂ ਕੀ ਕੀਮਤ ਪੇ ਕਰਨੀ ਪਊਗੀ ਉਹਨੂੰ?
ਇੱਕ ਫੀਮੇਲ ਦੀ ਚੌਦਾਂ ਹਜ਼ਾਰ ਰੁਪਈਆ ਕੀਮਤ ਰੱਖੀ ਆਪਾਂ ਜੀ।
ਚੌਦਾਂ ਹਜ਼ਾਰ ਹੈ।
ਹਾਂਜੀ।
ਲਓ ਵੀ ਦੋਸਤੋ, ਚੌਦਾਂ ਹਜ਼ਾਰ ਰੁਪਈਆ ਇੱਕ ਫੀਮੇਲ ਦੀ ਵੀਰ ਨੇ ਕੀਮਤ ਰੱਖੀ ਆ। ਤੇ ਬਾਕੀ ਕੋਈ ਜਿੱਦਾਂ ਵੀਰ ਮੰਨ ਲਓ ਵੀ ਜਿਵੇਂ ਪੇਪਰ ਹੁੰਦੇ ਆ।
ਵੀਰੇ, ਪੇਪਰਾਂ ਦਾ ਅਲੱਗ ਤੋਂ ਚਾਰਜਸ ਹੁੰਦੇ ਆ। ਮੈਂ ਪੇਪਰ ਜਾਣੀ ਕਿ ਜਿਹੜੇ ਜਿੱਥੋਂ ਮੈਂ ਇਹ ਮੀਟਿੰਗ ਕਰਵਾਈ ਆ, ਉਹਨਾਂ ਤੋਂ ਮੈਂ ਪੇਪਰ ਲੈ ਦੂੰਗਾ।
ਹਾਂਜੀ,
ਪੇਪਰ ਦੇ ਚਾਰ ਹਜ਼ਾਰ ਰੁਪਈਆ ਅਲੱਗ ਤੋਂ ਚਾਰਜਸ ਹੁੰਦੇ ਆ।
ਠੀਕ ਆ। ਹੂੰ ਚਾਰ ਹਜ਼ਾਰ ਰੁਪਈਆ ਐਕਸਟਰਾ ਪੇ ਕਰਨਾ ਪਊਗਾ, ਹਨਾ, ਪੇਪਰ ਇਨਵੋਲਵ ਹੋ ਜਾਣਗੇ, ਠੀਕ ਆ ਜੀ, ਪੇਪਰ ਨਾਲ ਐਡ ਹੋ ਜਾਣਗੇ।
ਐਕਸਟਰਾ ਪੇ ਕਰਨਾ ਪਊਗਾ। ਹਾਂਜੀ।
ਤੇ ਬਾਕੀ ਵਿਦਆਊਟ ਕਿਸੇ ਭਰਾ ਨੇ ਪੇਪਰਾਂ ਤੋਂ ਲੈਣਾ ਤੇ ਚੌਦਾਂ ਹਜ਼ਾਰ ਰੁਪਈਆ ਪਰ ਪੀਸ ਆ।
ਚੌਦਾਂ ਹਜ਼ਾਰ, ਹਾਂਜੀ, ਪਰ ਪੀਸ ਦਾ ਚੌਦਾਂ ਹਜ਼ਾਰ ਰੁਪਈਆ।
ਠੀਕ ਆ ਜੀ। ਸੋ ਤਿੰਨ ਫੀਮੇਲ ਨੇ ਦੋਸਤੋ ਤੇ ਚੌਦਾਂ ਹਜ਼ਾਰ ਸਿੰਗਲ ਦਾ ਜਿਹੜਾ ਰੇਟ ਰਹੂਗਾ, ਤੇ ਤਿੰਨੇ ਫੀਮੇਲ ਵੀਰ ਸੇਲ ਕਰਦਾ ਪਿਆ ਹਰਜੀਤ ਸਿੰਘ। ਤੇ ਬਾਕੀ ਤੁਸੀਂ ਵਿਜ਼ਿਟ ਕਰੋ ਇੱਥੇ, ਆਪਣੀ ਵਿਜ਼ਿਟ ਕਰਕੇ ਘਰੇ ਵੇਖ ਸਕਦੇ ਜੇ ਅੱਖੀ। ਬਹੁਤ ਵਧੀਆ ਚੰਗੀਆਂ ਫੀਮੇਲ ਨੇ, ਛਪੰਜਾ ਸਤਵੰਜਾ ਦਿਨ ਦੀਆਂ ਫੀਮੇਲ ਨੇ। ਤੇ ਬਾਕੀ ਹਰਜੀਤ, ਇਹਨਾਂ ਦੀ ਕੋਈ ਵੈਕਸੀਨੇਸ਼ਨ ਹੋ ਚੁੱਕੀ ਅੱਜ ਤੱਕ ਦੀ?
ਹਾਂਜੀ ਵੀਰੇ, ਫਸਟ ਵੈਕਸੀਨੇਸ਼ਨ ਹੋ ਸਕ ਹੋ ਚੁੱਕੀ ਇਹਨਾਂ ਦੀ।
ਫਸਟ ਵੈਕਸੀਨੇਸ਼ਨ ਡਨ ਆ, ਹਨਾ?
ਹੋ ਚੁੱਕੀ, ਹਾਂਜੀ।
ਠੀਕ ਹੈ ਵੀਰੇ। ਬਾਕੀ ਕਾਰਡ ਕੂਡ ਵਗੈਰਾ ਪ੍ਰੋਪਰ ਆਪਾਂ ਇਸ਼ੂ।
ਉਹਨਾਂ ਦਾ, ਹਾਂਜੀ, ਆਪਾਂ ਕਾਰਡ ਦੇ ਦਿਆਂਗੇ ਬਈ।
ਠੀਕ ਹੈ ਵੀਰੇ, ਠੀਕ ਆ। ਸੋ ਇਹ ਦੋਸਤੋ ਅੱਜ ਆਪਣੀ ਵਿਸ਼ੇਸ਼ ਵੀਡੀਓ ਸੀ, ਵਿਸ਼ੇਸ਼ ਵਿਜ਼ਿਟ ਸੀਗੀ ਵੀਰ ਹਰਜੀਤ ਸਿੰਘ ਦੇ ਕੋਲ। ਹਸਕੀ ਦੇ ਵੀਰ ਸ਼ੌਂਕ ਰੱਖਦੇ ਆ, ਇੱਕ ਬਰੀਡ ਤੇ ਕੰਮ ਕਰਦੇ ਪਏ ਆ, ਤੇ ਅੱਜ ਪੱਪ ਜਿਹੜੇ ਵੀਰ ਨੂੰ ਸੇਲ ਕਰਦੇ ਪਏ ਆ। ਸੋ ਮਦਰ ਦਾ ਬਿਲਕੁਲ ਰਿਕਾਰਡ ਤੁਹਾਨੂੰ ਦਿਸ ਪਊਗਾ ਸਾਹਮਣੇ, ਠੀਕ ਆ ਜੀ, ਕਿਹੋ ਜਿਹੇ ਬੱਚੇ ਪਾਏ ਆ, ਨਿਸ਼ਾਨੀਆਂ ਕਿਹੋ ਜਿਹੀਆਂ ਨੇ, ਮਾਰਕਿੰਗ ਕਿਹੋ ਜਿਹੀ ਆ, ਉਹ ਤੁਸੀਂ ਧਿਆਨ ਕੇ ਦੇਖ ਲਿਆ ਜੇ। ਫਾਦਰ ਦੀ ਬੈਕਗ੍ਰਾਉਂਡ ਜਿਹੜੀ ਆ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ, ਪਿੱਛੋਂ ਕ੍ਰਿਸਟਲ ਡੌਗ ਵਾਲੇ ਉਸੇ ਜਿਹੜਾ ਡੌਗ ਦਾ ਜਿਹੜਾ ਇਹ ਰਿਜ਼ਲਟ ਆ ਜਿਹੜਾ ਇਹਨਾਂ ਦੇ ਕੋਲ ਆ।
ਤੇ ਇੱਕ ਹਰਜੀਤ, ਆਪਣੇ ਕੰਟੈਕਟ ਨੰਬਰ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਕਾਲ ਕਰਨੀ, ਉਹ ਜ਼ਰੂਰ ਸਾਂਝੇ ਕਰਦੇ।
Seven double zero nine three eight seven double nine three, ਸੱਤ ਸੌ ਤਰਾਨਵੇਂ ਸਤਾਸੀ ਨੌ ਸੌ ਤਰਾਨਵੇਂ।
ਹਾਂਜੀ ਠੀਕ ਹੈ ਜੀ, ਹਾਂਜੀ ਠੀਕ ਹੈ ਬਾਈ। ਸੋ ਦੋਸਤੋ, ਇਹ ਨੰਬਰ ਜਿਹੜੇ ਸਕਰੀਨ ਦੇ ਬਿਲਕੁਲ ਥੱਲੇ ਚੱਲਣਗੇ। ਹਰਜੀਤ ਵੀਰ ਦਾ ਜਿਹੜਾ ਕੰਮ ਆ, ਠੀਕ ਆ ਜੀ, ਸੇਲ ਪਰਚੇਜ ਦਾ ਕੰਮ ਆ। ਇਸ ਤੋਂ ਬਾਅਦ ਵੀਰ ਹਰਜੀਤ ਇਸੇ ਤਰ੍ਹਾਂ ਬੱਚੇ ਹੋਰ ਵੀ ਆਉਂਦੇ ਰਹਿਣਗੇ ਆਪਣੇ ਕੋਲ?
ਹਾਂ ਹਾਂਜੀ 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 ਵੀਰੇ, ਮੇਰੇ ਕੋਲ ਦੂ ਦੂਜੀ ਡੋਗ ਵੀ ਹੈਗੀ ਇੱਕ, ਉਹ ਵੀ ਹੁਣ ਮੀਟਿੰਗ ਕਰਵਾਉਣ ਵਾਲੀ ਆ, ਸੂਣ ਵਾਲੀ ਆ, ਉਹ ਸੱਠ ਦਿਨ 'ਤੇ ਸੂ ਪੈਂਦੇ ਆ।
ਠੀਕ ਆ ਵੀਰੇ। ਅੱਛਾ ਹਰਜੀਤ ਭਾਈ, ਮੰਨ ਲਓ ਵੀ ਜੇਕਰ ਹੋਰ ਵੀ ਪ੍ਰੋਵਾਈਡ ਕਰਾਉਣੇ ਹੋਣ ਕਿਸੇ ਭਰਾ ਨੂੰ, ਮੰਨ ਲਾ ਜੇ ਹਸਕੀ ਤੁਹਾਡੇ ਕੋਲ ਤਿੰਨ ਫੀਮੇਲ ਨੇ, ਇਹ ਮੇਲ ਵੀ ਪਾਇਆ ਇਹਨੇ ਕੋਈ ਕਿ ਮੇਲ ਸੇਲ ਕਰਤੇ ਸੀ?
ਹਾਂਜੀ। ਮੇਲ ਸੇ ਕਰ ਸੇਲ ਕਰਤਾ ਵੀਰੇ ਮੈਂ।
ਕਿੰਨੇ ਟੋਟਲ ਬੱਚੇ ਕਿੰਨੇ ਦਿੱਤੇ ਸੀਗੇ?
ਪੰਜ ਬੱਚੇ ਦਿੱਤੇ ਟੋਟਲ ਇਹਨਾਂ ਨੇ।
ਪੰਜ ਬੱਚੇ ਸੀ ਟੋਟਲ, ਪੰਜ ਬੱਚੇ ਸੀਗੇ ਦੋਸਤੋ, ਦੋ ਮੇਲ ਸੀ, ਤਿੰਨ ਫੀਮੇਲ ਸੀਗੇ।
ਹਾਂਜੀ।
ਬੱਚੇ ਪੂਰੇ ਹੈਲਥੀ ਸੀ ਸਾਰੇ, ਵਧੀਆ ਰਹੇ ਆ।
ਹੈਲਦੀ ਹੈਲਦੀ ਹੈਲਦੀ, ਹਾਂਜੀ।
ਠੀਕ ਆ ਵੀਰੇ। ਤੇ ਇਹ ਦੋਸਤੋ ਅੱਜ ਆਪਣੀ ਵਿਸ਼ੇਸ਼ ਗੱਲਬਾਤ ਸੀਗੀ। ਤੇ ਕਿਸੇ ਭਰਾ ਨੂੰ ਹਸਕੀ ਡੌਗ ਚਾਹੀਦੇ ਆ, ਫੀਮੇਲ ਜਾਂ ਮੇਲ ਚਾਹੀਦੇ ਆ, ਤੇ ਵੀਰ ਪ੍ਰੋਵਾਈਡ ਕਰਾ ਦੂਗਾ ਤੁਹਾਨੂੰ। ਅੱਜ ਜਿਹੜੇ ਹੁਣ ਆਪਣੇ ਇਸ ਵੀਰ ਦੇ ਬਿਲਕੁਲ ਫਾਰਮ ਤੇ ਅਵੇਲੇਬਲ ਨੇ, ਉਹ ਤਿੰਨ ਫੀਮੇਲ ਨੇ। ਸੋ ਮਿਹਰਬਾਨੀ ਜਿੰਨੇ ਵੀਰ ਆਪਣੀ ਵੀਡੀਓ ਤੁਸੀਂ ਦੇਖੀ ਆ, ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜਿਹੜੇ ਮੇਰੇ ਭਰਾ ਸ਼ੌਂਕ ਰੱਖਦੇ ਆ ਉਹਨਾਂ ਦੇ ਧਿਆਨ ਦੇ ਵਿੱਚ ਇਹ ਵੀਡੀਓ ਆ ਸਕੇ। ਤੇ ਖੋਸਾ ਕੋਟਲਾ ਪਿੰਡ ਮੋਗੇ ਦੇ ਬਿਲਕੁਲ ਨਜ਼ਦੀਕ। ਧੰਨਵਾਦ, ਮਿਹਰਬਾਨੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।